ਕਰੋ ਜਿੰਨਾ ਚਿਰ ਪਾਣੀ ਨਹੀਂ ਉਤਰਦਾ। ਆਹ ਕੀ ਕਰਤੂਤ ਆ ਤੁਹਾਡੀ ਵੀ ਮਗਰ ਸਾਰਾ ਡੁੱਬਾ ਤੇ ਅਗਾੜੀ ਪੁਲੀਆਂ ਬੰਦ ਕਰ ਦਿਓ ਤੁਸੀਂ। ਆਹ ਕਿੰਨਾ ਕਿੰਨਾ ਵੇ ਮਾਈ ਕੁੜੀਆ ਵੱਟੇ ਤੇ ਵੱਟਾ ਨਿਕਲਣ ਡਿਆ ਵਾ। ਏਦਾਂ ਨਾ ਕਰੋ।
ਇਹ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਜੇ ਆਹ ਤੇ ਪੁਲੀ ਪੈਣ ਨਾ ਦੇਣ ਪਹਿਲੋਂ ਹੀ, ਤੇ ਜਿਹੜਾ ਬੰਦ ਕਰਦਾ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਆਹ ਵੇਖ, ਦੋ ਵੀਰ ਲਾਏ ਆ ਪੁਲੀ ਕੱਢਣ ਨੂੰ।
ਅੱਗੇ ਪਾਣੀ ਘੱਟ ਆਇਆ, ਅੱਗੇ ਤੇ ਪਾਣੀ ਦਾ ਰਿਹਾ ਕੱਖ ਨਹੀਂ ਆ।
ਇਹ ਜਾਣ ਬੁੱਝ ਕੇ ਜ਼ਿਮੀਂਦਾਰ ਪੁਲੀਆਂ ਮਤਲਬ ਬੰਦ ਕਰ ਦਿੰਦੇ ਨੇ।
ਕਿਉਂ ਜ਼ਿਮੀਂਦਾਰ, ਇਹ ਗੱਲ ਗਲਤ ਆ ਯਾਰ, ਜ਼ਿਮੀਂਦਾਰਾਂ ਵਾਸਤੇ ਬਿਲਕੁਲ ਗੱਲ ਗਲਤ ਆ। ਆਪਣਾ ਫਾਇਦਾ ਵੇਖਣੇ ਤੇ ਕਿਸੇ ਦਾ ਨੁਕਸਾਨ।
ਚਲੋ।
ਆਹ ਵੇਖੋ, ਹੁਣ ਸਾਡੀ ਫਸਲ ਆਉਣ ਲੱਗ ਪਈ ਆ। ਆਹ ਵੇਖੋ ਕੀ ਆ ਰਿਹਾ, ਮੁੰਜਰਾਂ ਪਈਆਂ ਨੇ। ਆਹ ਵੇਖੋ, ਸਾਡਾ ਤੇ ਤੋੜਨ ਨੂੰ ਜੀਅ ਨਹੀਂ ਕਰਦਾ।
ਬਹੁਤ ਮਾੜਾ ਹਾਲ ਆ ਫਸਲ ਦਾ।
ਤੇ ਆਹ ਵੇਖ ਲਓ, ਦਾਣੇ ਪਏ ਆ, ਸਾਰਾ ਕੁਝ ਹੋਇਆ ਆ। ਤੇ ਸਾਰੇ ਖਰਚੇ ਵੀ ਹੋ ਗਏ ਆ, ਇਹ ਨਹੀਂ ਵੀ ਖਰਚਾ ਕੋਈ ਰਹਿ ਗਿਆ ਆ। ਉਦੋਂ ਸਾਨੂੰ ਪਤਾ ਸਾਡਾ ਝੋਨਾ ਮਰ ਗਿਆ, ਬਚਣਾ ਨਹੀਂਗਾ।
ਉਦੋਂ ਮੋਦੀ ਖਾਦ ਨਹੀਂ ਆਉਣ ਦਿੰਦਾ ਸੀ।
ਉਦੋਂ ਮੋਦੀ ਖਾਦ ਨਹੀਂ ਆਉਣ ਦਿੰਦਾ, ਦੇਸ਼ ਨੂੰ ਪਾਲਣ ਡਿਆ ਤੇ ਪੰਜਾਬ ਆ ਤੇ
ਹੁਣ ਸਾਰੀ ਖਾਦ ਦਿੱਲੀ ਵੱਲ ਨੂੰ ਪਾ ਲੇ, ਜਿੰਨੀ ਪਾਉਣੀ ਆ, ਦਿੱਲੀ ਵੱਲ ਲੈ ਜੇ ਖਾਦ, ਉੱਥੇ ਪਾਵੇ ਜਾ ਕੇ।
ਇਹ ਖੂਹ 'ਚ ਪਵੇ, ਇਹੋ ਜਿਹੀ ਖਾਦ, ਇਹੋ ਜਿਹੀ ਕੁੜੀ ਵਾਲੀ ਖਾਦ ਹੀ ਨਹੀਂ ਪਾਉਣੀ ਭੈਣੀ ਆ ਵੀ ਗਾਂਹ ਤੋਂ ਬੰਦ ਹੀ ਕਰ ਦੇਣੀ ਆ। ਤੇ ਲੈਂਡ ਪੂਲਿੰਗ ਨੇ ਮਾਰਿਆ, ਕਿਸਾਨਾਂ ਨੇ ਪਾਣੀ ਪੈਲੀ ਨਹੀਂ ਲੈਣ ਦਿੱਤੀ, ਬੜਾ ਜ਼ੋਰ ਮਾਰਿਆ। ਅਸੀਂ ਵੀ ਉੱਥੇ ਜਾਂਦੇ ਰਹੇ ਹਾਂ, ਦਿੱਲੀ ਵੀ ਜਾਂਦੇ ਰਹੇ। 8-9 ਸਾਲ ਦਾ ਮੁੰਡਾ ਸੀ ਜਦੋਂ ਘਲਾਉਂਦਾ ਰਿਹਾ ਵੀ ਪੁੱਤ ਨਹੀਂ ਜਾ, ਨਾਲ ਦੁਕਾਨ ਸ਼ਕਾਨ ਆ, ਨਾਲ ਡੰਗਰ ਵੱਛਾ, ਨਾਲ ਕੰਮ ਧੰਦਾ ਹੋ ਰਿਹਾ ਖੇਤੀਬਾੜੀ ਦਾ। ਇਹ ਕਰਕੇ ਇਹਨਾਂ ਨੇ ਸਾਨੂੰ ਜਾਣ ਕੇ ਡੋਬਿਆ, ਪਤਾ ਸਾਨੂੰ ਸਰਕਾਰ ਦਾ। ਬੱਤੀ ਦਿੱਤੀ ਆ ਨੇ 24 ਘੰਟੇ ਭਗਵੰਤ ਮਾਨ ਨੇ, ਧੰਨਵਾਦ ਆ ਉਹ ਗੱਲੋਂ, ਪਰ ਆਹ ਗੱਲ ਇਹਨੇ ਮਾੜੀ ਕੀਤੀ ਸਾਡੇ ਨਾਲ, ਉਹ ਸਾਡੇ ਨਾਲ ਧੋਖਾ ਕਰਤਾ ਇਹਨੇ। ਇਹਦੇ ਨਾਲ ਤੇ ਨਾ ਦਿੰਦਾ ਸੁੱਕੇ ਚੰਗੇ। ਸਾਡੇ ਵੱਡ ਵਡੇਰਿਆਂ ਨੇ 12 ਸਾਲ ਦੀ ਔੜ ਮੰਨ ਲਈ ਸੀ ਤੇ ਇੱਕ ਘੜੀ ਦਾ ਮੀਂਹ ਨਹੀਂ ਸੀ ਮੰਗਿਆ। 12 ਸਾਲ ਔੜ ਮੰਗ ਲਈ ਸੀ। ਆਹ ਹੁਣ ਅਸੀਂ 12-14 ਸਾਲ ਨਹੀਂ ਉੱਡ ਸਕਦੇ, ਸਾਡੇ ਪੱਲੇ ਕੱਖ ਨਹੀਂ।
ਬਹੁਤ ਵੱਡਾ ਖੇਤੀ ਦਾ ਨੁਕਸਾਨ ਆ।
ਬਾਕੀ ਇਹ ਆ ਵੀ
ਜ਼ਿਮੀਂਦਾਰ ਸਿਰਫ ਫਸਲ ਦੇ ਸਿਰ ਤੋਂ ਹੁੰਦਾ, ਜੇ ਫਸਲ ਬਰਬਾਦ ਹੋ ਗਈ ਤੇ ਜ਼ਿਮੀਂਦਾਰ ਕਾਹਦਾ, ਕਿਸਾਨ ਕਾਹਦਾ? ਜਿਹੜੇ ਕਿਸਾਨਾਂ ਦੀ ਫਸਲ ਡੁੱਬ ਗਈ ਤੇ ਸਾਰਾ
ਧੁੱਸੀ ਬੰਨ੍ਹੀ ਸੀ, 8-10 ਸਾਲ ਨਹੀਂ ਟੁੱਟੀ। ਮੁੜ ਕੇ ਅਕਾਲੀਆਂ ਨੇ ਬੰਨ੍ਹੀ, 8-10 ਸਾਲ ਨਹੀਂ ਟੁੱਟੀ। 40 ਸਾਲ ਨਹੀਂ ਧੁੱਸੀ ਟੁੱਟੀ। ਤੇ ਆਹ ਹੁਣ ਆਹ ਕਮਲੇ ਦਾ ਰਾਜ ਆ ਗਿਆ, ਬੇੜਾ ਹੀ ਗਰਕ ਕਰਤਾ ਇਹਨੇ। ਸਾਰੀ ਇਹਦੀ ਧੁੱਸੀ ਦੀ ਖੇਤੀ ਖਲਾਈ ਨਹੀਂ ਖੇ ਨਹਿਰ ਦੀ ਨਹੀਂ। ਉਹ ਕੀ, ਮੈਨੂੰ ਪਤਾ ਨਹੀਂ, ਬੰਦ ਕਰ ਲੈਣਾ। ਉਹ ਬੰਦ ਕਰਕੇ ਦੱਸਣਾ, ਫੇਰ ਪਕਾਵਾਂਗੇ, ਲੇਕਿਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਪਿੰਡ ਕਲਾਂ ਤੋਂ ਤੁਸੀਂ ਵੇਖੋ ਤੇ ਤੁਸੀਂ ਤਾਂ ਬਹੁਤ ਜ਼ਿਆਦਾ ਪਾਣੀ ਆ, ਮਤਲਬ ਵੀ 27 ਤਰੀਕ ਤੋਂ ਜਿਹੜਾ ਪਾਣੀ ਆਇਆ ਸੀ, ਤਾਂ ਪਾਣੀ ਦਾ ਪੱਧਰ ਤਾਂ ਮਤਲਬ ਕਾਫੀ ਜ਼ਿਆਦਾ ਘਟ ਗਿਆ। ਘੱਟੋ ਘੱਟ 3-3 ਫੁੱਟ, 4-4 ਫੁੱਟ ਪਾਣੀ ਲੱਥ ਗਿਆ, ਜੇ ਪਾਣੀ ਸੜਕ ਤੇ 3-3 ਫੁੱਟ ਹੈਗਾ। ਤੇ ਜੇ ਤੁਸੀਂ ਫਸਲਬਾੜੀ ਦਾ ਵੇਖੋ ਤਾਂ ਬਹੁਤ ਜ਼ਿਆਦਾ ਨੁਕਸਾਨ ਆ ਫਸਲਬਾੜੀ ਦਾ। ਤੇ ਫਸਲਬਾੜੀ ਵੇਖਣ ਅਸੀਂ ਚੱਲੇ ਆਂ, ਪਾਪ ਨੂੰ ਮਤਲਬ ਉਪਰਾਲਾ ਕਰਕੇ, ਹਿੰਮਤ ਕਰਕੇ ਚੱਲੇ ਆਂ ਤੇ ਟਰੈਕਟਰ ਨਾਲ ਲਿਆ।
ਤਾਂ ਬਾਕੀ ਸਾਰੇ ਵੀਰ ਸਾਡੇ ਨਾਲ ਨੇ। ਬਾਕੀ ਦੇਖਣੇ ਜਾ ਕੇ ਫਸਲ ਦਾ ਕੀ ਹਿਸਾਬ ਕਿਤਾਬ ਆ।
ਅਸੀਂ ਗਾੜੀ ਗਾੜੀ ਰਾਹ ਦੱਸਣ ਡਏ ਆਂ ਵੀ ਕਿਤੇ ਟੋਆ ਨਾ ਪਿਆ ਹੋਵੇ। ਉੱਦਾਂ ਬੰਦੇ ਅਸੀਂ ਚਾਰੇ ਪੰਜੇ ਬਹੁਤ ਵਧੀਆ ਤਾਰੂ ਆ, ਸਾਨੂੰ ਕੋਈ ਖਤਰਾ ਨਹੀਂਗਾ ਪਾਣੀ ਤੋਂ। ਮਤਲਬ ਜਾਨੂੰ ਮਰਜ਼ੀ ਪਾਣੀ ਲੈ ਦੇ, ਤੁਰੇ ਫਿਰਾਂਗੇ, 5 ਦਿਨ, 10 ਦਿਨ ਤੁਰ ਸਕਦੇ ਆਂ। ਇਹ ਆ ਵੀ ਹੁਣ ਪਾਣੀ ਹੋਰ ਡੂੰਘਾ ਹੋਣ ਲੱਗ ਪਿਆ ਤੇ ਅੱਗੋਂ ਤਾਂ ਸੜਕ ਆ, ਅਸੀਂ ਸੜਕ ਇਹਨੂੰ ਟਰੈਕਟਰ ਨੂੰ ਹੀ ਰਾਹ ਦੱਸਣ ਡਏ ਆਂ ਵੀ ਕਿਤੇ ਉਹ ਚੱਕਦਮ ਕਿਤੇ ਟੋਆ ਨਾ ਹੋਵੇ, ਕੋਈ ਸੜਕ ਨਾ ਟੁੱਟੀ ਹੋਵੇ। ਪਰ ਆ ਸਾਡਾ ਉਹ ਵੇਖ ਲਓ, ਪੱਠੇ ਵੀ ਜਾਂਦੇ ਰਹੇ ਤੇ ਬੰਬੀਆਂ ਹੁਣ ਦਿਖੀਆਂ ਕੱਲ੍ਹ ਪਰਸੋਂ ਦੀਆਂ। ਜਦੋਂ ਦਾ ਪਾਣੀ ਚੜ੍ਹਿਆ, ਇੱਕ ਤਾਰ ਹੀ ਹੋਇਆ, 10-10 ਫੁੱਟ, 12-12 ਫੁੱਟ ਪਾਣੀ ਆਇਆ। ਇੱਥੇ 20-20, 25-25 ਫੁੱਟ ਪਾਣੀ ਆਇਆ ਪਹਿਲਾਂ, ਪਰ ਹੁਣ ਘਟਦਾ ਗਿਆ ਪਾਣੀ ਜਿਉਂ ਜਿਉਂ ਹੀ। ਮਤਲਬ ਮਾਲਕ ਨੇ ਮਿਹਰ ਕੀਤੀ, ਗਾਂਹ ਦੀ ਗਾਂਹ ਸ਼ੱਕੀ ਜਿਹੜੀ ਆ ਉਹ ਪਾਣੀ ਖਿੱਚ ਕੇ ਲੈ ਗਈ ਆ ਰਮਦਾਸ ਵੱਲ ਨੂੰ, ਡੇਰੇ ਬਾਬੇ ਨਾਨਕ ਵੱਲ ਨੂੰ। ਪਰ ਪਾਣੀ ਸਭ ਤੋਂ ਪਹਿਲਾਂ ਇੱਧਰੋਂ ਹੀ ਆਇਆ ਤੇ ਸ਼ੱਕੀ ਦਾ ਵੀ ਪੁੱਲ ਟੁੱਟਾ ਉਹਦੇ ਲਾਗੋਂ ਡੇਰੇ ਬਾਬੇ ਨਾਨਕ ਤੋਂ।
ਪਿੱਛੋਂ ਨੋਮਨੀ ਤੋਂ।
ਤੇ ਪਿੱਛੋਂ ਟੁੱਟਾ।
ਨੋਮਨੀ ਤੋਂ। ਨੋਮਨੀ, ਨੋਮਨੀ।
ਨੋਮਨੀ ਤੋਂ ਪਿੱਛੋਂ ਪਾਣੀ ਟੁੱਟਾ।
ਜਿਨ੍ਹਾਂ ਨੂੰ ਮਾਰਿਆ।
ਆਹੋ, ਤੇ ਉਹ ਵੇਖੋ ਪਾਣੀ ਫੇਰ ਆ ਡੁੱਬ ਪਿਆ। ਤੇ ਉਹਦਾ ਮਾਲਕ ਮਿਹਰ ਕਰੇ ਬਈ, ਖੇਤਾਂ ਧੀ ਪੁੱਤ ਜਿਹਨੂੰ ਤਰਨ ਦੀ ਜਾਚ ਨਹੀਂ ਗੀ, ਪਾਣੀ 'ਚ ਨਾ ਆਵੇ ਤੇ ਪੁੱਤ ਧੀਆਂ ਨੂੰ ਤਰਨ ਦੀ ਜਾਚ ਸਿਖਾਓ। ਇਹ ਸਾਡੇ ਨਾਲ ਸਰਕਾਰਾਂ ਨੇ ਕਰਦੇ ਹੀ ਰਹਿਣਾ। ਸਿੱਖਾਂ ਦੇ ਪੁੱਤਾਂ ਨੂੰ ਘੋੜੇ 'ਚ ਚਲਾਉਣੇ ਸਿਖਾਓ। ਸਿੱਖਾਂ ਦੇ ਪੁੱਤਾਂ ਨੂੰ ਹਰ ਕੰਮ ਆਉਣਾ ਚਾਹੀਦਾ, ਹਰ ਇੱਕ ਧਰਮ ਦੇ ਨੂੰ ਆਉਣਾ ਚਾਹੀਦਾ, ਇਕੱਲੇ ਸਿੱਖਾਂ ਦੇ ਨੂੰ ਨਹੀਂ। ਜਿਹਨੂੰ ਮਰਜ਼ੀ ਤਾਰ ਕੇ ਚੱਲ ਜੇ, ਭਾਵੇਂ ਉਹਨੂੰ ਤਾਰ ਕੇ ਚੱਲ ਜੇ, ਭਾਵੇਂ ਉਹਨੂੰ ਤਾਰ ਕੇ ਚੱਲ ਜੇ।
ਇਹ ਪੰਜਾਬ 'ਚ ਪਾਣੀ ਆਉਂਦੇ ਰਹਿਣੇ ਨੇ।
ਇਹ ਪਾਣੀ ਆਉਂਦੇ ਰਹਿਣੇ ਆ, ਸਰਕਾਰਾਂ ਨੇ ਇਹੋ ਕੁਝ ਕਰਦੇ ਰਹਿਣਾ।
ਸਰਕਾਰਾਂ ਨੇ ਪਾਣੀ ਛੱਡਦੇ।
ਡਰੋ ਨਾ ਬਸ। ਜਿਹੜਾ ਬੰਦਾ ਡਰ ਗਿਆ ਨਾ, ਫੇਰ ਬੱਲੇ ਪਿਆਰੇ, ਉਹ ਬੰਦਾ ਖਤਮ।